ਸਕੂਲ ਨੈਸ਼ਨਲ ਖੇਡਾਂ ਨੇਪਾਲ ਚੈਂਪੀਅਨਸ਼ਿਪ ਵਿੱਚ ਕਰਾਟੇ ਚੈਂਪੀਅਨਸ਼ਿਪ ਵਿੱਚ ਕਸਬਾ ਧਿਆਨਪੁਰ ਦੇ 12 ਸਾਲਾ ਗੁਰੇ ਨੇ ਸਿਲਵਰ ਮੈਡਲ ਹਾਸਲ ਕੀਤਾ ਤੇ ਇਸੇ ਤਰ੍ਹਾਂ ਉਸ ਦੀ ਵੱਡੀ ਭੈਣ 14 ਸਾਲਾ ਸੁਭਾਗੇ ਨੇ ਸਕਾਟਿੰਗ ਚੈਂਪੀਅਨਸ਼ਿਪ ਵਿੱਚ 골ਡ ਮੈਡਲ ਹਾਸਲ ਕੀਤਾ ਜਿਕਰ ਇਹ ਹੋਵੇ ਕਿ 12 ਸਾਲ ਗੁਰੇਨ ਤੇ 14 ਸਾਲਾ ਸੁਭਾਗੇ ਸੰਤਵ ਫ੍ਰਾਂਸਿਸ ਕਨਵੈਂਟ ਸੀਨੀਅਰ ਸੈਕੰਡਰੀ ਸਕੂਲ ਕਣੀਏ ਕੇ ਬਾਂਗਰ ਦੇ ਵਿਦਿਆਰਥੀ ਹਨ ਨੇਪਾਲ ਖੇਡਾਂ ਜਿੱਤਣ ਬਾਅਦ ਤੋਂ ਬਾਦ ਜਿਵੇਂ ਹੀ ਕਸਬਾ ਧਾਨਪੁਰ ਪਹੁੰਚਣ ਤੇ ਗ੍ਰੇਨ ਤੇ ਸੂਬਾ ਅੱਗੇ ਦੇ ਮਾਪਿਆਂ ਤੇ ਪਿੰਡ ਵਾਸੀਆਂ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਇਸ ਮੌਕੇ ਬੱਚਿਆਂ ਦੇ ਮਾਪਿਆਂ ਵੱਲੋਂ ਢੋਲ ਦੀ ਤਾਲ ਤੇ ਭੰਗੜਾ ਪਾ ਕੇ ਖੁਸ਼ੀ ਮਨਾਈ ਗਈ ਇਸ ਮੌਕੇ ਪਹੁੰਚੇ ਸੰਤ ਫਰਾਂਸਿਸ ਕਨਵੈਂਟ ਸੀਨੀਅਰ ਸੈਕੰਡਰੀ ਸਕੂਲ ਕਣੀਂ ਕੇ ਬਾਗਰ ਦੀ ਮੈਨੇਜਮੈਂਟ ਕਮੇਟੀ ਮੈਂਬਰਾਂ ਨੇ ਪ੍ਰਿੰਸੀਪਲ ਦੀ ਖੁਸ਼ੀ ਮਨਾਈ ਤੇ ਬੱਚਿਆਂ ਦੇ ਮਾਪਿਆਂ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣ ਦੀ ਪੀਲ ਵੀ ਕੀਤੀ ਗਈ ਇਸ ਬੋਕੇ ਬੱਚਿਆਂ ਦੀ ਮਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਬੱਚਿਆਂ ਨੇ ਖੇਡਾਂ ਵਿੱਚ ਆਪਣੇ ਸਕੂਲ ਮਾਤਾ ਪਿਤਾ ਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ ਉਹਨਾਂ ਨੇ ਕਿਹਾ ਕਿ ਮਾਪਿਆਂ ਤੇ ਬੱਚਿਆਂ ਦਾ ਫਰਜ਼ ਪੈਂਦਾ ਹੈ ਉਹ ਆਪੋ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਣ ਨਿਆਵਾ ਇਹ ਖੁਸ਼ਿਹਾਲੇ ਦੇ ਪੇਰਾਂ ਦੇ ਨਸਲ ਹੋਏ ਮੈਨੂੰ ਬਹੁਤ ਅੱਗੇ ਲੱਗੇ ਨੇ ਬਹੁਤ ਖੁਸ਼ ਆ ਕਿੱਥੇ ਗਏ ਸੀ ਗੇਮਾ ਕਰਨ ਇਹ ਸਰ ਨੇਪਾਲ ਗਏ ਸੀ ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਮੇਰੇ ਬੇਟੇ ਦਾ ਨਾਮ ਦੁਰੇਨ ਹੈ ਤੇ ਬੇਟੀ ਦਾ ਸੁਭਾਗਿਆ ਤੇ ਕਿਹੜੀ ਗੇਮ ਵਿੱਚ ਫਸਟ ਆਈ ਲਈ ਮੇਰੀ ਬੇਟੀ ਸੁਭਾਗਿਆ ਸਕੇਟਿੰਗ 'ਚ ਫਸਟ ਆਈ ਹੈ ਤੇ ਮੇਰਾ ਬੇਟਾ ਦੁਰੇਨ ਤੇ ਜਿਹੜੇ ਬੱਚੇ ਗਲਤ ਰਸਤੇ ਪੈ ਰਹੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਮੈਂ ਨਹੀਂ ਸੰਦੇਸ਼ ਦੇਣਾ ਚਾਹਾਂਗੀ ਕਿ ਗਲਤ ਰਸਤੇ ਨਾ ਪੈਣ ਵੇਖੋ ਪੇਰਸ ਤੁਹਾਡੇ ਲਈ ਜਿੰਦਿਆਂ ਤੇ ਪੇਰਸ ਜੀਵੋ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀਤਾ ਵੀ ਤੁਹਾਡੇ ਤੇ ਆ ਕੇ ਆਗਾ ਤੇ ਇਸ ਤਰ੍ਹਾਂ ਕਿ ਉਹਨਾਂ ਲਈ ਕੁਝ ਕਰਕੇ ਵਤੋ ਪੜੋ ਲਿਖੋ ਤੇ ਗੇਮਸ ਜਾਈਓ ਸਤਿ ਸ੍ਰੀ ਅਕਾਲ ਮੇਰਾ ਨਾਮ ਸੁਭਾਗ ਗਿਆ ਤੇ ਅਮਰ ਆਪਣਾ ਅਧੂਰੇ ਨਾ ਮੈਂ ਸਕੀਟਿੰਗ ਚ ਨੇਪਾਲ ਇੰਡੋਨੇਸ਼ੀਆ ਚੈਂਪੀਅਨਸ਼ਿਪ ਕੋ ਹੀਜਰੀ ਨੇਪਾਲ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ ਤੇ ਮੇਰੇ ਭਰਾ ਦੀ ਕਰਾਂਡੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ ਜਿਦੇ ਚੋਂ ਮੈਂ 골ਡ ਮੈਡਲ ਲੈ ਕੇ ਆਈਆਂ ਤੇ ਮੇਰਾ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਤੇ ਆਪਾਂ ਸੇਂਟ ਫਰਾਂਸਿਸ ਕਨਵੈਨ ਸੀਨੀਅਰ ਸੈਕੰਡਰੀ ਸਕੂਲ ਕਾ ਨੀਯ ਦੇ ਮੰਗਤੋ ਵਿੱਚ ਫਰਦੇ ਆ ਟੋਟਲ ਇੰਡੀਆ ਤੋਂ 6 ਬੱਚੇ ਗਏ ਸੀ ਜਿਨ੍ਹਾਂ ਚੋਂ 2 ਜਾਨਿਆਂ ਦੇ 골ਡ ਆਏ ਸੀ ਤੇ 4 ਜਾਨਿਆਂ ਦੇ ਸਿਲਵਰ ਆਏ ਨੇ ਮੈਂ ਇਹ ਕਹਿਣਾ ਚਾਹੁੰਨੀ ਆ ਕਿ ਆਪਾਂ ਜਿੱਥੇ ਗਏ ਆ ਉਧਰ ਵੀ ਬੱਚੇ ਗੇਮਾਂ ਚ ਆ ਕੇ ਇੱਦਾਂ ਅੱਗੇ ਸੰਟਾ ਕ੍ਰਾਸਿਸ ਕਾਰਵਨਸਪੀਨਿੰਗ ਦਾ ਬਾਂਡਲ ਹੁਣ ਜਮੈਂ ਇੱਕ ਐਕਟਿੰਗ ਕਰ ਰਹੀ ਹਾਂ ਔਰ 15 ਸਾਲ ਦੀ ਸਾਲ ਹਾਂ ਉਸ ਦਾ ਬਲੋ ਮੈਨੂੰ ਬਾਹਰ ਦੀਆਂ ਟਿਵੀ ਚ ਸਨੇਹਨਾਮੇ ਤੋਂ ਹਿੱਸਟ ਕਰਨ ਆਪ ਉਹ ਨੈਸ਼ਨਲ ਲੈਵਲ ਤੇ ਬੱਚੇ ਕੈਡਨ ਵਾਸਤੇ ਮੋਟਾ ਮਿਲਦਾ ਹੈ ਮੌਲਿਕ ਸਵਾਰ ਮੈਨੂੰ ਸਕੂਲੋਂ ਸਕੂਲ ਮੈਨੇਜਮੈਂਟ ਮੈਡਸਿਸਟਰ ਜੀ ਸਿਸਟਰ ਜੀ ਸਿਸਟਰ ਲਾਈਸਰ ਐਂਡ ਫਾਦਰ ਜੀ ਕਾਣੇ ਬੇਟਾ ਬੱਚੇ ਲੈ ਕੇ ਜਾਂਦਾ ਅੱਜ ਡਾਕਟਰ ਜੀ ਮੈਂ ਮੈਂ ਬੱਚੇ ਲੈ ਕੇ ਨੇਪਾਲ ਕੋਕਰਾ ਸ਼ਹਿਰ ਦੇ ਵਿੱਚ ਗਿਆ ਜਿੱਥੇ ਸਾਡੇ ਇੰਡੀਆ ਦੇ ਘਟੋਗਾ ਤੁਸੀਂ 96 ਬੱਚੇ 96 ਬੱਚੇ ਪਾਰਕੀਪਰ ਸਿੰਘ ਪੂਰੇ ਇੰਡੀਆ ਦੇ ਵਿੱਚ ਹੋਰ ਇਹ ਇੰਡੀਆ ਵਿੱਚ ਤੁਹਾਡੇ ਵਿੱਚ ਜਿਮਾਂ ਨੇ ਜਿਹੜੇ ਸਾਡੇ ਕਾਉਂਟ ਵਿੱਚ ਸਕੂਲ ਦੇ ਵੀ 6 ਬੱਚੇ ਗਏ ਆ ਜਿਨ੍ਹਾਂ ਨੇ 2 골ਡ 4 ਸਿਲਵਰ ਲਏ ਉਹ ਧਿਆਨਪੁਰ ਤੋਂ ਇਹ ਦੋ ਬੱਚੇ ਆਪਣਾ ਦੁਰੇਨ ਉਹ ਬੱਚਾ ਕਾਰਾਟੇ ਕਰਦਾ ਹੈ ਇਹਨੇ ਸਿਲਵਰ ਮੈਡਲ ਹਾਸਲ ਕੀਤਾ ਫਰਬਾਗਿਆ ਨੋ ਬੱਚੀ ਸਕੇਟਿੰਗ ਕਰਦੀ ਆ ਇਹਨੇ 골ਡ ਮੈਡਲ ਹਾਸਲ ਕੀਤਾ ਹੈ ਤੇ ਇਹਨਾਂ ਦੇ ਉਹ ਤੇ ਇਹਨਾਂ ਦੇ ਫੈਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਹੈ ਸਾਡੇ ਜੂਸ ਬੂਸ ਸਿਸਟਰ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ ਸਟਾਰ ਮੈਂ ਬਹੁਤ ਧੰਨਵਾਦ ਕਰਦਾ ਹਾਂ ਮੈਂ ਵੀ ਇਹਨਾਂ ਦਾ ਹੋਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿলো ਧੰਨਵਾਦ ਕਰਦੇ ਨੇ ਕਿ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਇੱਥੇ ਆਉਣ ਤੇ ਸਾਡਾ ਸਵਾਗਤ ਕੀਤਾ ਹੈ ਮੈਂ ਉਹ ਮੈਸੇਜ ਲਵਾਵਾਂਗਾ ਸਕੂਲ ਵੱਲੋਂ ਔਰ ਆਪਣੇ ਜੋ ਵੀ ਸਾਡੀ ਸਸਤਾ ਆ ਇੰਟਰਨੈਸ਼ਨਲ ਸੋਟੋ ਕਾਇਰ ਨੂੰ ਕਿ ਬੱਚੇ عمر ਵਾਲੇ ਸਮੇਂ ਵਿੱਚ ਗੇਮਾਂ ਵੱਲ ਧਿਆਨ ਦੇਣ ਤਾਂ ਕਿ ਜੋ ਫੋਨ ਵਾਲੀ ਪੀੜੀ ਆ ਉਹ ਨਸਿਆਂ ਤੋਂ ਵੱਸ ਸਕੇ ਕਿ ਸਮਾਂ ਬਹੁਤ ਵੀ ਮਾਰਾ ਚੱਲ ਰਿਹਾ ਹੈ ਜਿਸ ਵਿੱਚ ਬੱਚੇ ਨਸਿਆਂ ਦੇ ਬਹੁਤ ਹੀ ਜ਼ਿਆਦਾ ਖਰੋਦ ਚਲ ਚੁੱਕੇ ਨੇ ਤਾਂ ਮੇਰੀ ਕੋਸ਼ਿਸ਼ ਇਹ ਹੀ ਹੈ ਕਿ ਮੈਂ ਔਰ ਬੱਚਿਆਂ ਨੂੰ